ਸੰਗਰੂਰ ਲੋਕ ਸਭਾ ਸੀਟ ਤੋਂ ਭਾਜਪਾ ਉਮੀਦਵਾਰ ਅਰਵਿੰਦ ਖੰਨਾ ਵੱਲੋਂ ਆਮ ਆਦਮੀ ਦੀ ਤਰ੍ਹਾਂ ਲਾਈਨ ਵਿੱਚ ਲੱਗ ਕੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਗਿਆ। ਇਸ ਮੌਕੇ ਅਰਵਿੰਦ ਖੰਨਾ ਨੇ ਕਿਹਾ ਕਿ ਦੇਸ਼ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਬਦਲ ਰਿਹਾ ਹੈ ਅਤੇ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਪੰਜਾਬ ਦੇ ਲੋਕ ਕੇਂਦਰ ਸਰਕਾਰ ਵੱਲੋਂ ਕੀਤੇ ਕੰਮਾਂ ਦੇ ਆਧਾਰ ਤੇ ਵੋਟ ਪਾਉਣਗੇ ਅਤੇ ਆਉਣ ਵਾਲੀ ਸਰਕਾਰ ਭਾਜਪਾ ਦੀ ਬਣੇਗੀ।
ਖੁਸ਼ੀ ਹੈ, ਦੇਸ਼ ਨੂੰ ਬਦਲ ਰਹੇ ਮੋਦੀ ਸਾਹਿਬ, ਪੰਜਾਬ ਨੂੰ ਵੀ ਬਦਲਣ ਦੀ ਲੋੜ ਹੈ ਤੇ ਮੈਂ ਉਮੀਦ ਕਰਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਲੋਕ ਮੋਦੀ ਸਾਹਿਬ ਦੀ ਛਵੀ ਤੇ, ਮੋਦੀ ਸਾਹਿਬ ਦੇ ਕੰਮਾਂ ਤੇ, ਮੋਦੀ ਸਾਹਿਬ ਦੀ ਗਾਰੰਟੀ ਤੇ ਵੋਟ ਪਾਉਣਗੇ ਭਾਰਤੀ ਜਨਤਾ ਪਾਰਟੀ ਨੂੰ।
ਹੂੰ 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 ਹੂੰ
VOTING ਦੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ ਸਰ?
ਠੀਕ ਹੈ, ਠੀਕ ਹੈ, ਥੋੜਾ ਜਿਹਾ ਸਲੋ ਹੈ ਪਰ ਠੀਕ। ਉਮੀਦ ਕਰਦਾ ਕਿ ਸਲੋਲੀ ਸਲੋਲੀ।
ਤੁਸੀਂ ਲਾਈਨ 'ਚ ਲੱਗ ਕੇ ਵੋਟ ਪਾਈ ਹੈ, ਕੀ ਕਹੋਗੇ?
ਹਾਂਜੀ,
ਲਾਈਨ ਦੇ ਵਿੱਚ ਲੱਗ ਕੇ ਵੋਟ ਪਾਈ ਹੈ ਗਰਮੀ ਦੇ ਹੋਣ ਦੇ ਬਾਵਜੂਦ,
ਨਹੀਂ, ਲਾਈਨ ਦੇ ਵਿੱਚ ਤਾਂ ਖੜਾ ਹੋਣਾ ਚਾਹੀਦਾ ਸਾਨੂੰ। ਜੇ ਆਪਾਂ ਨਹੀਂ ਖੜੇ ਹੋ ਸਕਦੇ ਤਾਂ ਬਾਕੀਆਂ ਤੇ ਆਪਾਂ ਕਿਵੇਂ ਉਮੀਦ ਕਰ ਸਕਦੇ? ਤੇ ਇਸ ਕਰਕੇ ਲਾਈਨ ਦੇ ਵਿੱਚ ਖੜਾ ਹੋਣਾ ਪੈਣਾ ਸੀ।
ਕਿਸ ਤਰੀਕੇ ਦਾ ਲੱਗਦਾ ਮਾਹੌਲ, ਲੋਕਾਂ ਦੇ ਉਤਸ਼ਾਹ ਦਾ ਕਿਵੇਂ ਆ? ਜਿਵੇਂ ਗਰਮੀ?
ਬਹੁਤ ਜ਼ਿਆਦਾ ਹੈ। ਕੱਲ੍ਹ ਵੀ ਮੈਂ ਸਾਰੇ ਆਪਣੇ ਲੋਕ ਸਭਾ ਦੇ ਵਿੱਚ ਘੁੰਮਿਆ ਸੀ, ਬਹੁਤ ਸਾਰਾ ਉਤਸ਼ਾਹ ਹੈ, ਵਰਕਰ ਵੀ ਔਰ ਵੋਟਰ ਵੀ। ਤੇ ਦੇਖਦੇ ਹੁਣ 4 ਤਾਰੀਖ ਨੂੰ ਕੀ ਨਤੀਜੇ ਨਿਕਲਦੇ।
ਸਰ, ਗਰਮੀ ਦੇ ਚੱਲਦੇ ਪੋਲਿੰਗ ਬੂਥਾਂ 'ਤੇ ਵੀ ਕੋਈ ਪ੍ਰਬੰਧ ਤੁਹਾਡੇ ਵੱਲੋਂ ਕੀਤੇ ਗਏ ਹੈਗੇ?
ਪੂਰੇ ਪ੍ਰਬੰਧ ਹੈ, ਆਪਣੇ ਵੋਟਰਾਂ ਵਾਸਤੇ ਪਾਣੀ ਦਾ ਪ੍ਰਬੰਧ ਹੈ, ਗੱਡੀਆਂ ਦਾ ਪ੍ਰਬੰਧ ਹੈ, ਸਾਧਨ ਦੇਣ ਦਾ, ਬਜ਼ੁਰਗੋਂ ਵਾਸਤੇ ਵੀ ਖਾਸ ਕਰਕੇ, ਤੇ ਪੂਰੇ ਪ੍ਰਬੰਧ ਪੂਰੇ ਹੈ। ਹੁਣ ਦੇਖਦੇ ਹਾਂ ਪੂਰੇ ਦਿਨ ਕੀ ਹੁੰਦਾ।